ਸੋਖਵੀਰ ਸਿੰਘ ਬਾਦਲਦੀ ਤੁਹਾਨੂੰ ਐਮਰਜੈਂਸੀ ਬੜੀ ਚੇਤੇ ਆ ਰਹੀ ਹੈ ਉਹ ਸ਼ਾਇਦ ਉਹਦਾ ਇੱਕ ਕਾਰਨ ਇਹ ਆ ਕਿ ਜਿੰਨੀ ਦੇਰ ਤੱਕ ਤੁਹਾਡਾ ਰਾਜ ਰਿਹਾ ਅਕਾਲੀ ਭੱਜਪਾ ਦਾ ਕਦੀ ਕਾਨੂੰਨ ਦੇ ਮੁਤਾਬਕ ਕੰਮ ਹੋਇਆ ਹੀ ਨਹੀਂ ਜਿੰਨੇ ਗੈਰ ਕਾਨੂੰਨੀ ਕੰਮ ਤੁਹਾਡੇ ਰਾਜ ਦੇ ਵਿੱਚ ਸੱਤ ਤੋਂ 17 ਦੇ ਦੌਰਾਨ ਹੋਏ ਲੋਕਾਂ ਨੂੰ ਇੱਕ ਇੱਕ ਚੀਜ਼ ਉਂਗਲਾਂ ਦੇ ਪੋਟਿਆਂ ਦੇ ਉੱਤੇ ਯਾਦ ਹੈ ਅੱਜ ਤੁਹਾਨੂੰ ਫਿਕਰ ਇਹ ਲੱਗ ਰਿਹਾ ਹੈ ਕਿ ਕਿਤੇ ਇਸ ਵੇਲੇ ਜਿਹੜੀ ਵਿਜੀਲੈਂਸ ਨੇ ਜਾਣ ਸ਼ੁਰੂ ਕੀਤੀ ਆ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਕਿਤੇ ਤੁਹਾਡੇ ਘਰ ਦੇ ਬਾਕੀ ਜੀਆਂਵਾਲ ਨੂੰ ਨਾ ਆਉਤਰੇ ਇਹ ਫਿਕਰ ਤੁਹਾਨੂੰ ਇੰਨਾ ਜ਼ਿਆਦਾ ਸਤਾ ਰਿਹਾ ਕਿ ਤੁਸੀਂ ਸਵੇਰ-ਸਵੇਰੇ ਉੱਠ ਕੇ ਇਹ ਟਵੀਟ ਕਰਨੇ ਸ਼ੁਰੂ ਕਰ ਦਿੰਦੇ ਹੋ ਕਿ ਪੰਜਾਬ ਦੇ ਵਿੱਚ ਐਮਰਜੈਂਸੀ ਲੱਗੀ ਪੰਜਾਬ ਦੇ ਵਿੱਚ ਐਮਰਜੈਂਸੀ ਲੱਗੀ ਐਮਰਜੈਂਸੀ ਤਾਂ ਉਦੋਂ ਲੱਗੀ ਸੀ ਜਦੋਂ ਸ਼ਾਂਤ ਮਈ ਲੋਕਾਂ ਦੇ ਉੱਤੇ ਗੰਦੇ ਪਾਣੀ ਦੀਆਂ ਬਿਛਾੜਾਂ ਤੁਸੀਂ ਮਰਵਾਇਆਂ ਸੀ ਕਟਕਪੂਰੇ ਦੇ ਵਿੱਚ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਛਿੜਾਏ ਉਹਨਾਂ ਦੇ ਉੱਤੇ ਡਾਂਗਾ ਭਰਾਈਆਂ ਗੋਲੀਆਂ ਚਲਾਈਆਂ ਉਹ ਐਮਰਜੈਂਸੀ ਸੀ ਫਾਡੀ ਕੰਪਨੀ ਦੀਆਂ ਬੱਸਾਂ ਦੰਦ ਨੌ ਦੀਆਂ ਹੋਈਆਂ ਪੰਜਾਬ ਦੀਆਂ ਸੜਕਾਂ ਦੇ ਉੱਤੇ ਲੋਕਾਂ ਨੂੰ ਮਿੱਧ ਦੀਆਂ ਫਿਰਦੀਆਂ ਸੀ ਉਹ ਉਹ ਐਮਰਜੈਂਸੀ ਸੀ ਕਿਸ ਕਿਸਮ ਦੇ ਘਟਾਲੇ ਹੋਏ ਅਨਾਜ ਘਟਾਲਾ ਕਿਸੇ ਨੂੰ ਭੁੱਲਿਆ ਅੱਜ ਤੱਕ ਉਹਦਾ ਤੁਸੀਂ ਜਵਾਬ ਦਿੱਤਾ ਕਿਸੇ ਨੂੰ ਕੋਈ ਚੇਤ ਚੇਤਾ ਨਹੀਂ ਇਰੀਗੇਸ਼ਨ ਘਟਾਲਾ ਤੁਹਾਡੇ ਸਮੇਂ ਦੇ ਉੱਤੇ ਹੋਇਆ ਤੁਸੀਂ ਇਹ ਚਾਹੁੰਦੇ ਸੀ ਜਿੰਨੇ ਘਟਾਲੇ ਨੇ ਉਹ ਜਿਉਂ ਦੇ ਤਿਉਂ ਦੱਬ ਦਿੱਤੇ ਜਾਣ ਮੌਜੂਦਾ ਸਰਕਾਰ ਨੇ ਉਹ ਦੱਬਣੇ ਨਹੀਂ ਇਸੇ ਕਰਕੇ ਤੁਹਾਨੂੰ ਤਕਲੀਫ ਜਿਹੜੀ ਜ਼ਿਆਦਾ ਹੋ ਰਹੀ ਹੈ ਕਿ ਕਿਤੇ ਇਹ ਜਾਂਚ ਹੋਰ ਅੱਗੇ ਨਾ ਤੁਰਪੇ